ਹਰਦੀਪ ਸਿੰਘ ਉਰਫ ਦੀਪਾ ਨੂੰ ਵੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਖਬਰ ਨਿਕਲ ਕੇ ਸਾਹਮਣੇ ਕੁੱਲ।
ਕਰੀਬ ਅੱਠ ਕੁ ਵਜੇ ਦੀ ਘਟਨਾ ਜੀ। ਮੇਰਾ ਭਰਾ ਖੇਤਾਂ ਤੋਂ ਪੱਠੇ ਲੈ ਕੇ ਆ ਰਿਹਾ ਸੀ। ਸੜੋਆ ਕੁੱਕੜ ਮਜਾਰਾ ਤੋਂ ਮੇਰੇ ਪਿੰਡ ਨੂੰ ਲਿੰਕ ਰੋਡ ਆਉਂਦਾ ਹੈ, ਸੜੋਆ ਕੁੱਕੜ ਮਜਾਰਾ ਰੋਡ ਤੋਂ ਮੇਰੇ ਪਿੰਡ ਨੂੰ ਲਿੰਕ ਰੋਡ, ਉਹਦੇ ਉੱਤੇ ਮੇਰੇ ਖੇਤ ਹੈ ਜੀ। ਪਿੰਡ ਵੱਲ ਨੂੰ ਆ ਸੀ, ਪਿੰਡ ਦੇ ਕਰੀਬ ਆ ਕੇ ਪੰਜ ਬੰਦਿਆਂ ਨੇ, ਜਿਨ੍ਹਾਂ ਵਿੱਚੋਂ ਚਾਰ ਪਛਾਣੇ ਆ ਮੈਂ, ਇੱਕ ਪਛਾਣਿਆ ਨਹੀਂ, ਅੰਨ੍ਹੇਵਾਹ ਫਾਇਰਿੰਗ ਕੀਤੀ ਤੇ ਭੱਜ ਗਏ ਜੀ। ਇਹਨੂੰ ਮੈਂ ਪਹਿਲਾਂ ਘਰੇ ਮੋਟਰਸਾਈਕਲ ਛੱਡ ਕੇ ਗੱਡੀ ਲੈ ਗਿਆ ਜੀ, ਸੜੋਏ ਹਸਪੀਟਲ ਲੈ ਗਿਆ।
ਉੱਥੇ ਡਾਕਟਰ ਹੈ ਨਾ ਸੀ, ਉਹ ਕਹਿੰਦੇ ਗੜ੍ਹਸ਼ੰਕਰ ਲੈ ਜਾਓ। ਗੜ੍ਹਸ਼ੰਕਰ ਲੈ ਕੇ ਆ ਜੀ, ਉੱਥੇ ਉਹ ਕਹਿੰਦੇ ਜੀ ਸ਼ੀ ਨੋ ਮੋਰ।
ਡਾਕਟਰ ਤਾਂ ਚਲੋ ਜੇ ਬੰਦਾ ਜ਼ਿੰਦਗੀ ਜਿਉਂਦਾ ਚੱਲਦੀਆਂ ਹੀ ਰਹਿੰਦੀਆਂ। ਬੱਚੇ ਤਿੰਨ ਆ ਜੀ। ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਇਹ ਦੇਖੋ ਜੀ, ਬਹੁਤ ਹੀ ਮਾੜਾ ਕੰਮ ਹੋਇਆ ਅਤੇ ਜਿਸ ਵੇਲੇ ਇਹ ਘਟਨਾ ਹੋਈ ਤਕਰੀਬਨ ਸੱਤ ਸਾਢੇ ਕੁ ਸੱਤ ਦਾ ਟਾਈਮ ਸੀਗਾ ਜੀ। ਅਤੇ ਆਪਾਂ ਹਰਦੀਪ ਸਿੰਘ ਦੀਪੇ ਨੂੰ ਚੱਕ ਕੇ ਪਹਿਲਾਂ ਤਾਂ ਸੜੋਏ ਲੈ ਕੇ ਗਏ ਹਸਪਤਾਲ ਜੀ, ਅਤੇ ਉੱਥੇ ਕੋਈ ਡਾਕਟਰ ਹੈ ਨਾ ਸੀਗਾ। ਡਾਕਟਰਾਂ ਨੇ ਕਿਹਾ ਵੀ ਸਾਡੇ ਵੱਸ ਦੀ ਗੱਲ ਹੈ ਨਹੀਂ, ਤੁਸੀਂ ਗੜ੍ਹਸ਼ੰਕਰ ਲੈ ਜਾਓ ਜੀ। ਅਸੀਂ ਜਿਸ ਵੇਲੇ ਗੜ੍ਹਸ਼ੰਕਰ ਲੈ ਕੇ ਗਏ, ਉਸ ਵੇਲੇ ਡਾਕਟਰਾਂ ਨੇ ਉਸ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਜੀ, ਅਤੇ ਡਾਕਟਰ ਕਹਿੰਦੇ ਜੀ ਇਲਾਜ ਚੱਲ ਰਿਹਾ। ਅਤੇ ਉਸ ਇਲਾਜ ਦੇ ਬਾਅਦ ਪੰਦਰਾਂ ਵੀਹ ਮਿੰਟ ਤੋਂ ਬਾਅਦ ਉਹ ਕਹਿੰਦੇ ਜੀ ਹਰਦੀਪ ਸਿੰਘ ਦੀਪਾ ਵੀ ਮ੍ਰਿਤਕ ਆ, ਅਤੇ ਨਹੀਂ ਇਹ ਜਾਣੀ ਕਿ ਗੋਲੀਆਂ ਜਾਣੀ ਕਿ ਪੰਦਰਾਂ ਵੀਹ ਗੋਲੀਆਂ ਲੱਗੀਆਂ ਵਾ, ਅਤੇ ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਪਤਾ ਲੱਗੂਗਾ ਜੀ। ਅਤੇ ਅਸੀਂ ਰਾਤ ਨਾਲ ਅਤੇ ਪਿੰਡ ਵੀ ਸਾਰਾ ਨਾਲ ਸੀਗਾ ਜੀ, ਅਤੇ ਹਰੇਕ ਬੱਚੇ ਬੱਚੇ ਨੂੰ ਜਾਣੀ ਕਿ ਇਹ ਗੱਲ ਦਾ ਦੁੱਖ ਆ ਜੀ। ਅਤੇ ਬੰਦਾ ਬਹੁਤ ਵਧੀਆ ਸੀਗਾ ਜੀ, ਕਿਸੇ ਨੂੰ ਵੀ ਪਿੰਡ 'ਚ ਵੀ ਮਾੜਾ ਚੰਗਾ ਨਹੀਂ, ਕਿਸੇ ਨਾਲ ਵੀ ਅੱਜ ਤੱਕ ਕੋਈ ਗੱਲ ਨਾ ਸੀ ਉਹਦੀ। ਵਧੀਆ ਬੰਦਾ ਸੀਗਾ ਜੀ, ਵਰਤਾਅ ਵੀ ਵਧੀਆ ਸੀਗਾ। ਅਤੇ ਜੋ ਵੀ ਹੋਇਆ ਮਾੜਾ ਹੋਇਆ। ਇਹ ਸਾਡੇ ਪਿੰਡ ਵਿੱਚ ਪਹਿਲੀ ਘਟਨਾ ਹੈ ਜਿਹੜੀ ਕਿ ਗੋਲੀਆਂ ਦੇ ਫੈਰ ਚੱਲੇ, ਅਤੇ ਅੱਗੇ ਕਦੇ ਇਸ ਇੱਦਾਂ ਦੀ ਘਟਨਾ ਨਹੀਂ ਵਾਪਰੀ ਜੀ। ਅਤੇ ਰਾਤ ਅਸੀਂ ਉੱਥੇ ਹਸਪਤਾਲ ਸੀਗੇ ਜੀ, ਮੌਕੇ 'ਤੇ ਡੀ ਐਸ ਪੀ ਸਾਹਿਬ ਵੀ ਆ ਗਏ ਸੀਗੇ ਅਤੇ ਸਾਰਾ ਕੁਛ ਹੋ ਲਿਆ ਜੀ। ਬਾਕੀ ਅੱਜ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ ਜੀ। ਯਾਨੀ ਕਿ ਬਹੁਤ ਮਾੜਾ ਹੋਇਆ ਜੀ ਇਹ।
ਇਹ ਕੁੱਲਪੁਰ ਤੋਂ ਲੜਕਾ ਸੀ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਸ਼ਿੰਗਾਰਾ ਰਾਮ, ਕੁੱਲਪੁਰ ਦਾ ਰਹਿਣ ਵਾਲਾ ਸੀਗਾ। ਉਮਰ ਇਹਦੀ ਕਰੀਬ ਅਠੱਤੀ ਕੁ ਸਾਲ, ਸੈਂਤੀ ਅਠੱਤੀ ਸਾਲ ਸੀ। ਇਹਨੂੰ ਕੋਈ ਲੜਕੇ ਬਾਹਰੋਂ ਆਏ, ਗੋਲੀ ਮਾਰ ਗਏ, ਇਹਦਾ ਮਤਲਬ ਮਰਡਰ ਕਰ ਗਏ। ਅਸੀਂ ਪਰਚਾ ਦਰਜ ਕਰਤਾ। ਤਾਂ ਨਹੀਂ ਅਸੀਂ ਕੁਛ ਕਰ ਸਕਦੇ, ਪਰ ਸਾਨੂੰ ਮੌਕੇ ਤੋਂ ਉੱਥੋਂ ਕਰੀਬ ਅੱਠ ਖੋਲ ਬਰਾਮਦ ਹੋਏ। ਅਸੀਂ ਬਾਈ ਨੇਮੇ ਦਿੱਤਾ ਪਰਚਾ। ਹਾਂਜੀ, ਤਫਤੀਸ਼ ਕਰ ਰਹੇ ਹਾਂ। ਅੱਗੇ ਜਿਵੇਂ ਜਿਵੇਂ ਤਫਤੀਸ਼ ਗੱਲਾਂ ਸਾਹਮਣੇ ਆਉਣਗੀਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।